ਗ੍ਰਾਮ ਬੱਡੇ ਨੇ ਨਹੀਂ ਇਲਜ਼ਾਮ ਕਾਦਾ ਵੱਡਾ ਜੀ ਬੇਦਨੀਆਂ ਦੇ ਇਲਜ਼ਾਮ ਨਹੀਂ ਤਸੂ ਪਹਿਲਾਂ ਤੁਸੀਂ ਮੈਨੂੰ ਦੱਸੋ 328 ਰੁਪਏ ਵਾਲਾ ਮਾਮਲਾ ਵੀ ਤੁਸੀਂ ਮੈਨੂੰ ਇਹ ਦੱਸ ਦਿਓ ਮੈਂ ਕੋਈ ਸਿਆਣਾ ਨਹੀਂ ਆਮ ਰੀਅਲੀ ਬੈਰੀ ਸੌਰੀ ਮੈਂ ਤੁਹਾਨੂੰ ਮੈਂ ਜਿਹੜੀ ਗੱਲ ਕਹਣਾ ਸਾਡੇ ਗੁਰੂ ਸਾਹਿਬਾਂ ਦੀ ਕੌਣ ਬਿਆਦਵੀ ਕਰ ਸਕਦਾ ਫੇਰ ਅਸੀਂ ਕਾਹਦੇ ਜੋਗੇ ਰਹਿ ਗਏ ਸਾਡੇ ਗੁਰੂ ਦੀ ਬਿਆਦਵੀ ਹਾਂ ਇਹਨੂੰ ਹੈਪਨ ਕਹਿ ਸਕਦੇ ਹੋਇਆ ਕਿਸੇ ਨੇ ਕੀਤਾ ਉਹ ਇਹਨਾਂ ਨੇ ਆ ਜਿਹੜੇ ਨਾਲ ਸੀ ਟੀਮ ਇਹਨਾਂ ਨੇ ਸੰਭਣਾ ਸੀ ਇਹਨਾਂ ਜਿਹੜੇ ਹੁਣ ਨੱਠੇ ਭੱਜੇ ਫਿਰਦੇ ਆ ਇਹ ਉਦੋਂ ਕਿੱਥੇ ਮਰੇ ਸੀਗੇ ਫੇ ਜੇ ਮੰਨ ਲਓ ਸਖਵੀਰ ਵਾਲ ਦੀ ਗਲਤੀ ਸੀ ਤਾਂ ਤੁਸੀਂ ਭਾਈ ਉਦੋਂ ਹੀ ਝੱਗਾ ਚੱਕੋ ਵੀ ਪ੍ਰਧਾਨ ਸਾਹਿਬ ਆਹ ਹੋ ਗਿਆ ਉਹ ਹੋ ਗਿਆ ਉਸ ਸਮੇਂ ਦਾ ਜਵਾਬ ਮੰਗੋ ਹਨਾ ਇਹਨਾਂ ਲੀਡਰਾਂ ਤੋਂ ਤੁਸੀਂ ਵੀ ਜਾਓ ਪੋਡਕਾਸਟ ਕਰੋ ਇਹ ਹੁਣ ਤਾਂ ਸਿਆਣੇ ਬਣਦੇ 10 ਸਾਲੀ ਬਾਅਦ ਵੀ ਹੁਣ ਤਾਂ ਸਖਵੀਰ ਗਿਆ ਗਿਆ ਉਹਨੇ ਫੇਰ ਸਰੀ ਚੱਕ ਲਈ ਹੁਣ ਇਹਦਾ ਉਹਨੂੰ ਬਿਲਕੁਲ ਹੀ ਕਰਕੇ ਬਿਠੇ ਵੀ ਇੱਥੇ ਦਾ ਬਲਾਕ ਸੰਮਤੀ ਵੀ ਨਹੀਂ ਕੋਈ ਜਿੱਤ ਸਕਦਾ ਤੁਹਾਡੇ ਸਾਹਮਣੇ ਕੱਢ ਲਾ ਫਿਗਰ ਆਊਟ ਹੁਣ ਕੱਲਾ ਬੰਦਾ ਖੜਾ ਫੇ ਵੀ ਨਾਲ ਤਾਂ ਵਧੀਆ ਬਈ ਉਹਨਾਂ ਦੇ ਲੋਕਾਂ ਦੇ ਦਿਲ ਚ ਹੈਗਾ ਪਰ ਉਹ ਜਿੱਥੇ ਜਿੱਥੇ ਜਿਹੜੇ ਜਿਹੜੇ ਏਰੀਆ ਚ ਜੁੜੇ ਸੀ ਤੇ ਉਧਰੋਂ ਹੁਣ ਲੋਕ ਉਹਨਾਂ ਨੂੰ ਗਮਰਾਹ ਕਰਦੇ ਸੀ ਡਿਸਟਰਬ ਲੋਕ ਵੀ ਵੇਟ ਕਰਨ ਲੱਪ ਪੈਂਦੇ ਵੀ ਚਲੋ ਆਪਾਂ ਦੇਖਦੇ ਆਂ ਵੀ ਕੀ ਕਹਾਣੀ ਹੈ ਸੁਖਬੀਰ ਸਿੰਘ ਬਾਦਲ ਨੂੰ ਐਜ਼ ਅ ਸੀਐਮ ਫੇਸ ਦੇਖਦੇ ਹੋ ਹਾਂਜੀ ਹਾਂਜੀ ਬਿਲਕੁਲ ਜੀ ਉਹੀ ਚਿਹਰਾ ਆ ਤੇ ਉਹੀ ਇੰਜਣ ਆ ਉਦੇ ਨਾਲ ਹੀ ਚੱਲਣਾ ਪੈਣਾ ਸਾਰਿਆਂ ਨੂੰ ਤੇ ਹੋਰ ਕੋਈ ਨਹੀਂ ਨਹੀਂ ਹੋਰ ਚਿਹਰਾ ਨਹੀਂ ਹਾਲੇ ਦੱਸਦਾ ਨਹੀਂ ਬਾਕੀ ਤੁਹਾਡਾ ਕੋਈ ਹੈਗਾ ਤਾਂ ਤੁਸੀਂ ਦੱਸ ਦਿਓ ਤੇ ਇਸ ਟਾਈਮ ਜਿਹੜੇ ਚਿਹਰੇ ਨੇ ਵਧੀਆ ਨਹੀਂ ਨਹੀਂ ਵਧੀਆ ਪਰ ਸੀਐਮ ਦਾ ਚਿਹਰਾ ਹੈ ਨਾ ਤੁਸੀਂ ਪੁੱਛਿਆ ਜਿਹੜੇ ਸਾਰੇ ਵਧੀਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਦਾਂ ਵੀ ਵਧੀਆ ਕਈ ਵਧੀਆ ਫੈਕਸ ਹੋਰ ਵੀ ਲਾਉਂਦੇ ਚਿਹਰੇ ਦੀ ਨਹੀਂ ਗੱਲ ਗੱਲ ਸੀਐਮ ਦੀ ਉਹਨਾਂ ਨੇ ਹੰਡਾਇਆ ਉਹਨਾਂ ਨੂੰ ਹੁਣ ਪਤਾ ਆ ਯਾ ਕਾਂਗਰਸ ਚ ਤਾਂ ਪੰਜ ਪੰਜ ਚਿਹਰੇ ਨੇ ਚਰਨਜੀਤ ਚੰਨੀ ਸਤਜਿੰਦਰ ਰੰਧਾਵਾ ਉਹ ਮੈਨੂੰ ਲੱਗਦਾ ਇੱਕ ਕਹਾਵਤ ਹੁੰਦੀ ਪਹਿਲਵਾਨ ਆਪਣੇ ਸ਼ੋਰ 'ਚ ਡੱਕ ਪੈਂਦਾ ਕਹੀ ਜਾਂਦੀ ਢੇ ਜਾਂਦਾ ਹੁੰਦਾ ਕਈ ਵਾਰੀ ਐਦਾਂ ਹੋ ਜਾਂਦੀ ਐ ਵੱਡਾ ਹੋ ਜਾਂਦੀ ਐ ਆਓ ਹੁਣ ਉਹਨਾਂ ਦਾ ਆਪਣਾ ਕਾਂਟੋ ਕਲੇਸ਼ ਜਿਹੜਾ ਹੈਗਾ ਤੇ ਉਹ ਮਕੌਣ ਸੀਐਮ ਦੀ ਸਟੋਰੀ ਬਾਅਦ ਚ ਚੱਲਣੀ ਐ ਹਮ ਮਤਲਬ ਤੁਸੀਂ ਕਹਿ ਰਹੇ ਹੋ ਜਿਵੇਂ ਕਾਂਗਰਸ ਚ ਪਿਛਲੀ ਵਾਰੀ ਹੋਇਆ ਸੀਗਾ ਵੀ ਸੀਐਮ ਬਾੜੇ ਸੀਐਮ ਬਣੇ ਫਿਰਦੇ ਸੀ ਉਹ ਚੀਜ਼ ਦੁਆਰਾ ਨਜ਼ਰ ਆਂਦੀ ਵੀ ਐ ਹਾਂਜੀ ਹਾਂਜੀ ਲੱਗਦਾ ਪਰ ਉਹ ਉਹਨਾਂ ਦੀ ਬਿਆਨਬਾਜ਼ੀ ਦੇਖੋ ਨਾ ਆਪਣੇ ਇੱਕ ਦੂਜੇ ਲਈ ਕਿੰਨਾ ਇੱਕ ਦੂਜੇ ਦੇ ਖਿਲਾਫ ਹਾਂ ਸੋਸ਼ਲ ਮੀਡੀਆ ਲੱਦਿਆ ਪਿਆ ਕਿਸ ਚੀਜ਼ ਲਈ ਹਾਂ ਆਪਸ ਵਿੱਚ ਇੱਕ ਦੂਜੇ ਨੂੰ ਕਹਿਣਾ ਜਾਂ ਜੋ ਉਹਨਾਂ ਦਾ ਉਹ ਕੋਈ ਜੋ ਉਹਨਾਂ ਦੀ ਕਾਰਜਸ਼ੈਲੀ ਹੈ ਹੁਣ ਚੱਲ ਰਹੀ ਆ ਜੋ ਰੈਲੀਆਂ ਹੋ ਰਹੀਆਂ ਉਹਨਾਂ ਦੀਆਂ ਉਹਨਾਂ ਦੇ ਵਿੱਚ ਕੋਈ ਆਉਂਦਾ ਕੋਈ ਨਹੀਂ ਆਉਂਦਾ ਉਹ ਫਿਰ ਨੁਕਸਾਨਦੇਹ ਤਾਂ ਹੈ ਫਿਰ ਲੋਕਾਂ 'ਚ ਹੀ ਹਵਾ ਬਣਨੀ ਵੀ ਹੁਣ ਇਕੱਠੇ ਤਾਂ ਹੈ ਨਹੀਂਗੇ ਹਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਇਲਜ਼ਾਮ ਕਾਲੀ ਦਲ ਤੇ ਲੱਗਦੇ ਆ ਉਹ ਕਦੇ ਜਾ ਨਹੀਂ ਸਕਦੇ ਨਹੀਂ ਉਹ ਦੇਖੋ ਜੀ ਬੇਦਬੀਆਂ ਦੇ ਇਲਜ਼ਾਮ ਹੁਣ ਨਾ ਮੈਂ ਦੇਖੋ ਜੀ ਤੁਹਾਨੂੰ ਮਾਮਲਾ ਨਵਾਂ ਨਹੀਂ ਹੈ ਪਰ ਉੱਥੇ ਚਲੋ ਕਾਰਵਾਈ ਹੋਣੀ ਸ਼ੁਰੂ ਹੋਈ 328 ਰੁਪਿਆਂ ਦੇ ਜਿਹੜਾ ਦੇਖੋ ਜੀ ਉਹ ਹੁਣ ਲੱਗੇ ਹੱਥ ਪੈਰ ਮਾਰਦੇ ਆ ਪਹਿਲਾਂ ਤਾਂ ਗੱਲ ਬਿਆਦਬੀ ਦੀ ਵੇਖੋ ਗੁਰੂ ਸਾਹਿਬ ਸਾਡੇ ਦੀ ਬਿਆਦਬੀ ਕੌਣ ਕਰ ਸਕਦਾ ਕਿਹਦੀ ਹਿੰਮਤ ਆ ਤੇ ਫਿਰ ਅਸੀਂ ਕਿੱਥੇ ਖੜੇ ਆ ਜੇ ਸਾਡੇ ਗੁਰੂ ਦੀ ਬਿਆਦਬੀ ਹੋ ਗਈ ਆ ਉਹਨਾਂ ਨੂੰ ਕੋਈ ਵਾਰਡਿੰਗ ਹੋਰ ਯੂਜ਼ ਕਰ ਲੈਣੀ ਚਾਹੀਦੀ ਮੇਰੇ ਕੋ ਪਨੋਇਆ ਉਹ ਸਾਹਬ ਨਹੀਂ ਹੋਇਆ ਉਹਦੀ ਮਿਸਟੇਕ ਉਹਨਾਂ ਨੇ ਮੰਗ ਲਈ ਉੱਥੇ ਜਾ ਕੇ ਵੀ ਜੇ ਮੇਰੀ ਝੋਲੀ ਪਾ ਦਿਓ ਪਹਿਲਾਂ ਝੋਲੀ ਪਵਾਉਣ ਨੂੰ ਕਾਲੇ ਸੀ ਜੇ ਹੁਣ ਪਵਾ ਲਈ ਫਿਰ ਉਹਨੂੰ ਕਹਿੰਦੇ ਜੀ ਵਾਕਿਆ ਹੀ ਹੁਣ ਤਾਂ ਇਹ ਇਦਾਂ ਹੁਣ ਜਿੱਦਾਂ ਸਲਾਹ ਦਿੱਤੀ ਸਾਰਿਆਂ ਨੇ ਸੀਨੀਅਰ ਬੰਦੇ ਸੀ ਉਹ ਤਾਂ ਉਹਨਾਂ ਨਾਲ ਹੀ ਚੱਲਿਆ ਉੱਥੇ ਤਾਂ ਤੁਸੀਂ ਮੌਨਕਰ ਨਹੀਂ ਹੋ ਸਕਦੇ ਪাবਲਿਕ ਨਹੀਂ ਮੌਨਕਰ ਹੋ ਸਕਦੀ ਬੰਦਾ ਚੱਲ ਗਿਆ ਗੁਰੂ ਬਖਸ਼ਣ ਹਾਰਿਆ ਜਿੱਥੇ ਚੱਲ ਗਿਆ ਜੇ ਹੁਣ ਗਨਾ ਹੋ ਜਾਂਦਾ ਫਿਰ ਉਹਨੂੰ ਫਾਹਾ ਥੋੜੋ ਲਾ ਦੇਣਾ ਮਾਰ ਥੋੜੋ ਦੇਣਾ ਵੀ ਜੇ ਕੋਈ ਗੱਲ ਹੋ ਗਈ ਜੇ ਤੇ ਬੰਦਾ ਮੰਨਣ ਨੂੰ ਤਿਆਰ ਮੰਨ ਵੀ ਲਿਆ ਤੇ ਸੋ ਇਹ ਵੱਡੀਆਂ ਗੱਲਾਂ ਆਪਾਂ ਉਸ ਲੈਵਲ ਤੱਕ ਆਪਣੀ ਸੋਚ ਹੈ ਨਹੀਂ ਮੇਰਾ ਮੰਨਣਾ ਆਪਣਾ ਹੈ ਜੀ ਜੇ ਮੈਨੂੰ ਹੁਣ ਤੁਸੀਂ ਇਸ ਕੈਮਰੇ ਤੇ ਲਿਆਂਦਾ ਤੇ ਮੇਰੇ ਜੋ ਖਿਆਲ ਆ ਉਹ ਆ ਪਰ ਜਿਹੜੀਆਂ ਵੀਡੀਓਜ਼ ਚੱਲੀਆਂ ਸੀ ਉਸ ਦੇ ਵਿੱਚ ਉਹ ਲਾਈਵ ਚਲੋ ਮੈਂ ਵੀ ਦੇਖੀ ਆ ਪਰ ਲੋਕਾਂ ਤਾਂ ਗਈ ਗਈ ਆ ਵੀ ਸੁਖਵੀਰ ਸਿੰਘ ਬਾਦਲ ਨੇ ਜਿਹੜੀਆਂ ਬੇਦਗੀਆਂ ਹੋਈਆਂ ਉਹੀ ਮੰਨ ਲਿਆ ਮੈਂ ਤਾਂ ਵੀ ਉਹਨਾਂ ਨੇ ਕਰਾਈਆਂ ਲੋਕੀ ਇਹੀ ਗੱਲ ਕਹਿ ਰਹੇ ਆ ਚਲੋ ਬਾਹਰ ਆ ਕੇ ਉਹਨਾਂ ਨੂੰ ਮੀਡੀਆ ਨੂੰ ਜੋ ਵੀ ਗੱਲ ਕਹੀ ਅੱਛਾ ਜਦੋਂ ਇਹਨਾਂ ਦਾ ਹੱਥ ਪੈਰ ਨਹੀਂ ਚੱਲਿਆ ਜਿਨ੍ਹਾਂ ਨੇ ਠੱਬੀ ਲਾਉਣੀ ਸੀ ਉਹ ਚੀਜ਼ ਕਰਵਾ ਲਈ ਹੈਨਾ ਉਹ ਕਰਵਾ ਕੇ ਫਿਰ ਉੱਤੇ ਪੈਰਾ ਦੇਣ ਲੱਗ ਪਏ ਪਹਿਲਾਂ ਕਹਿੰਦੇ ਸੀ ਵੀ ਜੇ ਤੁਸੀਂ ਮੰਨ ਜਾਓ ਨਾ ਹੁਣ ਪਹਿਲਾਂ ਕਹਿੰਦੇ ਤੁਸੀਂ ਮੰਨੂ ਨਾ ਆਪਣੇ ਸਿਰ ਪੈ ਜਾਣੀ ਜੇ ਬੰਦੇ ਨੇ ਹੁਣ ਮੰਨ ਲਈ ਤੁਹਾਡੇ ਕੇ ਆਖੇ ਲੱਗ ਕੇ ਹੁਣ ਤੁਸੀਂ ਉਹਦੇ ਦੁਆਲੇ ਸੁਖਵੀਰ ਸਿੰਘ ਬਾਦਲ ਨੇ ਮੰਨਿਆ ਗਿਆ ਨੇ ਉਹਨਾਂ ਨੇ ਕਿਹਾ ਵੀ ਮੇਰੀ ਝੋਲੀ ਪਾ ਦਿਓ ਜੋ ਵੀ ਹੈਗਾ ਤੁਸੀਂ ਸੁਣਿਆ ਕਿ ਨਹੀਂ ਸੁਣਿਆ ਮੈਂ ਸੁਣਿਆ ਉਹਨਾਂ ਨੇ ਸੱਤ ਵਚਨ ਕਰਤਾ ਤੇ ਉੱਤੋਂ ਬੰਦਾ ਕਾਰਵਾਈ ਨਾ ਹੋਣੀ ਮੰਨਿਆ ਕਿ ਵੇਦਵੀਆਂ ਕਰਾਣੀਆਂ ਮੰਨਿਆ ਮੰਨਿਆ ਮੈਂ ਜੋ ਉਹਨਾਂ ਨੇ ਉੱਤੋਂ ਬੋਲਿਆ ਜੀ ਉਹ ਹੁਣ ਤੁਸੀਂ ਦੇਖੋ ਨਾ ਮੈਂ ਤਾਂ ਮੈਂ ਤਾਂ ਉੱਥੇ ਉਹਨੂੰ ਹੱਥ ਜੋੜ ਕੇ ਖੜਾ ਦੇਖਿਆ ਤੇ ਮੈਂ ਨੀਵੀਂ ਪਾ ਕੇ ਵੀ ਹਾਂਜੀ ਉਹ ਕਹਿੰਦੇ ਕਹੋ ਜੈ ਸਜਨੋ ਹਨਾ ਉਹਨਾਂ ਨੇ ਕਹਤੇ ਹਾਂਜੀ ਫਿਰ ਇਦਾਂ ਵੀ ਹੁੰਦਾ ਵੀ ਝੋਲੀ ਪਵਾ ਲਿਆ ਨਾ ਕਿਸੇ ਬੰਦੇ ਨੇ ਆਪਣੇ ਆਪਣੇ ਆਪ ਨੂੰ ਉੱਥੇ ਕਰ ਦਿੱਤਾ ਮੋਰੇ ਵੀ ਠੀਕ ਆ। ਬਾਕੀ ਲਾਮ ਲਸ਼ਕਰ ਕਿੱਥੇ ਫੇਗਿਆ? ਕੱਲਾ ਸਿਗਵੀਰ ਤੋੜੋ ਉਹ ਬੰਦੇ ਹੁਣ ਵੀ ਮੁੱਛਾਂ ਨੂੰ ਤਾ ਦਈ ਫਿਰਦੇ ਆ। ਉਹ ਬੰਦਾ ਉਹਨਾਂ ਨਾਲ ਰਲ ਗਿਆ ਜਾ ਕੇ, ਉਹ ਬੰਦੇ ਉਹਨਾਂ ਨਾਲ ਰਲ ਗਏ ਜਾ ਕੇ। ਹਾਂ। ਉਹ ਉਸ ਉਹਦਾ ਕੋਈ ਤੰਬੀ ਕੱਢੋ। ਇਹ ਤਾਂ ਫਿਰ ਪ੍ਰੀਪਲਾਨ ਹੋ ਗਿਆ ਨਾ ਉਹਨਾਂ ਦਾ। ਵੀ ਏਸੇ ਹੀ ਬੰਦੇ ਨੂੰ ਸਿੱਟਣਾ। ਕਿਉਂਕਿ ਉਦੋਂ ਤੱਕ ਉਦੋਂ ਮੇਰਾ ਤਾਂ ਇਹ ਆ ਵੀ ਇਹ ਤਾਂ ਬਹੁਤ ਦੂਰ ਦਸਾਂ ਸਾਲਾਂ ਬਾਅਦ ਜਾ ਕੇ ਹੋਇਆ ਪਾਜੀ। ਉਦੋਂ ਇਹੋ ਝਗਾ ਚੱਕਦੇ ਵੀ ਆਹ ਕੰਮ ਹੋ ਗਿਆ ਪਾਇਦਾ ਕਰੀਏ ਉਦੋਂ ਹੀ ਖਿਲਾਫ ਹੋ ਜਾਂਦਾ ਹਾਂ ਉਹਦੋਂ ਹਾਂਜੀ ਉਹਦੇ ਖਿਲਾਫ ਹੋ ਜਾਂਦੇ ਉਹਦੋਂ ਖਿਲਾਫ ਹੋ ਜਾਂਦੇ ਵੈਸੇ ਇੱਕ ਅਕਾਲੀ ਦਲ ਦਾ ਸਰਪੰਚ ਸੀਗਾ ਉਹਨਾਂ ਸਮਿਆਂ ਦੇ ਵਿੱਚ ਕਹਿੰਦਾ ਮੈਂ ਵਿਰੋਧ ਕੀਤਾ ਸੀਗਾ ਤੇ ਜਿਹੜੇ ਹੁਣ ਮੈਨੂੰ ਨੇ ਆਫ ਦਿ ਰਿਕਾਰਡ ਦਿੱਸੀ ਸੀ ਗੱਲ ਬੜਾ ਵਧੀਆ ਆਪਣਾ ਯਾਰ ਦੋਸਤ ਉਹ ਆਨ ਦਿ ਰਿਕਾਰਡ ਵੀ ਦੱਸ ਦੂਗਾ ਉਹਦੀ ਕੋਈ ਚੱਕਰ ਨਹੀਂ ਉਹ ਕਹਿੰਦਾ ਜਦੋਂ ਮੈਂ ਧਰਨਾ ਲਗਾਇਆ ਸੀਗਾ ਨਾ ਵੀ ਬੇਦਬੀਆਂ ਦੇ ਖਿਲਾਫ ਆਪਣੀ ਦਾ ਉਹ ਅਕਾਲੀ ਦਲ ਦੀ ਸੀ ਤੇ ਕਹਿੰਦਾ ਜਿਹੜੇ ਹੁਣ ਅਕਾਲੀ ਦਲ ਦੇ ਖਿਲਾਫ ਚੱਲਦੇ ਫਿਰਦੇ ਨੇ ਜਿਹੜੇ ਐਨਐਚ ਚ ਨਿਕਲੇ ਉਹਦਾ ਹੀ ਸਭ ਤੋਂ ਪਹਿਲਾ ਫੋਨ ਆਇਆ ਸੀ ਉਹ ਘਰੇ ਜਾ ਕੇ ਬੈਹੇ ਦੇਖ ਲਓ ਤੁਮ ਇਹ ਲੰਬੀ ਚੌੜੀ ਸਟੋਰੀ ਆ ਜੀ ਉਹ ਹੁਣ ਆਪਾਂ ਉਸ ਲੈਵਲ ਤੇ ਬੋਲ ਨਹੀਂ ਸਕਦੇ ਕਿਉਂਕਿ ਗੁਰੂ ਸਾਹਿਬ ਦੀ ਕਹਾਣੀ ਆ ਉਥੇ ਤਾਂ ਆਪਾਂ ਬਸ ਇਹੀ ਆ ਵੀ ਤੁਸੀਂ ਜਿੱਦ ਹਾਂ ਦੇਖੋ ਗਲਤੀ ਕਾਰਵਾਈਸ ਤਾਂ ਕਿੱਥੇ ਨਾ ਕਿੱਥੇ ਹੋਈ ਆ ਨਹੀਂ ਆਪਾਂ ਮੰਨਦੇ ਆ ਆਪਾਂ ਕਿਹਦੇ ਉੱਤੇ ਭਾਜੂਆਂ ਪਰ ਇਹ ਗੱਲ ਕਹਿਣੀ ਇਹ ਨਾ ਸਹਿਮਤ ਨਹੀਂ ਵੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਕੀ ਕੀਤੀ ਕਿਹਦੀ ਹਿੰਮਤ ਆ ਬੇਦਗੀਆਂ ਤਾਂ ਹੋਈਆਂ ਹੀ ਆ ਨਹੀਂ ਮੇਰੇ ਅੰਗ ਤਾਂ ਪਾੜੇ ਹੀ ਗਏ ਅੰਗ ਤਾਂ ਖਿਲਾਰੇ ਹੀ ਗਏ ਨੇ ਤੁਸੀਂ ਗੱਲ ਨਹੀਂ ਸਮਝੀ ਇਹ ਅਸੀਂ ਕਰ ਰਹੇ ਆ ਤੁਹਾਨੂੰ ਪਤਾ ਵੀ ਉਹ ਸੁਖਵੀਰ ਬਾਦਲ ਨੇ ਤਾਂ ਨਹੀਂ ਇਹ ਕੁਛ ਕੀਤਾ ਉਦਾਂ ਤੁਹਾਡੇ ਹਿਸਾਬ ਨਾਲ ਨਤਣਾ ਤੁਸੀਂ ਸੁਖਬੀਰ ਬਾਦਲ ਨੂੰ ਜਾਂ ਅਕਾਲੀ ਦਲ ਦੇ ਕਿਸੇ ਵੀ ਲੀਡਰ ਨੂੰ ਜਾਣਦੇ ਹੋ ਕੋਈ ਇਹ ਕਾਰਜ ਕਰਾ ਸਕਦਾ ਕਿਹੜਾ ਜੀ ਵੇਦਬੀਆਂ ਦਾ ਨਹੀਂ ਕੋਈ ਨਹੀਂ ਕਰਾ ਸਕਦਾ ਵੇਦਬੀ ਕਰਾ ਸਕਦਾ ਕੋਈ ਕਿਸੇ ਦੀ ਹਿੰਮਤ ਨਹੀਂ ਕਿਸੇ ਦੀ ਹਿੰਮਤ ਹੀ ਨਹੀਂ ਸੋਚ ਵੀ ਸਕਦੇ ਹਾਂਜੀ ਸੋਚ ਵੀ ਸਕਦੇ ਕਰਾੜੀ ਤਾਂ ਦੂਣੀ ਨਹੀਂ ਸੋਚ ਹੀ ਨਹੀਂ ਸਕਦੇ ਸੋਚ ਹੀ ਨਹੀਂ ਸਕਦੇ ਜਿਹੜੇ ਬੰਦੇ ਘਰੋਂ ਹੁਕਮਨਾਮਾ ਲੈ ਕੇ ਚੱਲਦੇ ਆ ਗੁਰੂ ਮਹਾਰਾਜ ਦਾ ਉਹ ਇਹ ਚੀਜ਼ ਨਹੀਂ ਸੋਚ ਸਕਦੇ ਹਾਂ ਬਰੋਧੀਆਂ ਨੇ ਕੋਈ ਨਾ ਕੋਈ ਛਾਤਰ ਦਿਮਾਗ ਜਿਹੜੇ ਉਹਨਾਂ ਨੇ ਤਾਂ ਚਾਲ ਚੱਲਣੀ ਹੈ ਬਈ 10 ਸਾਲ ਹੋ ਗਏ ਬੈਠੇ ਬੇਰੂਠੀ ਭੀ ਕਿਦਾਂ ਮਾਰਨੀ ਪਈ ਨਾਲ ਦੇ ਆ ਫੜੋ ਇਹਨਾਂ ਦੇ ਪੋਲੀਟੀਕਲ ਵੈਂਡਾਟਾ ਸਮਝਦੇ ਤੁਸੀਂ ਹਾਂਜੀ ਹਾਂ ਸਾਰੀ ਗੇਮ ਹੈ ਪਰ ਗੇਮ ਹੀ ਹੋਈ ਹੈ ਯਾਰ ਉਹਦੇ ਭਾਂਡਾ ਭੰਨਣਾ ਸੀ ਉਹਦੇ ਸਿਰ ਭੰਨ ਦਿੱਤਾ ਇਹ ਤਾਂ ਮਹਾਰਾਜ ਬਲੀ ਕਰੇ ਇਹਨਾਂ ਮੈਂ ਉਹੀ ਬੇਨਤੀ ਕੀਤੀ ਵੀ ਹਰ ਚੀਜ਼ ਚ ਪੰਜਾਬ ਨੂੰ ਮਾਰਾ ਸੱਚੇ ਪਾਤਸ਼ਾ ਬਚਾ ਕੇ ਰੱਖੇ ਆਪਾਂ ਇਦਾਂ ਨਹੀਂ ਸੋਚਦੇ ਵੀ ਅਸੀਂ ਆਪਣੀ ਤੁੰਬੀ ਖੜਕਾ ਲਈ ਤਾਂ ਅਸੀਂ ਪਹਿਲਾਂ ਪੰਜਾਬ ਦਾ ਸੋਚਦੇ ਆ ਜਿੱਥੋਂ ਸਾਡਾ ਰਜਗਾਰ ਚੱਲਣਾ ਜੇ ਇਹ ਖੁਸ਼ਾ ਹੋ ਸਾਡਾ ਰੋਟੀ ਪਾਣੀ ਤਾਂ ਆ ਤੁਸੀਂ ਕਬੱਡੀ ਦੀ ਗੱਲ ਕੀਤੀ ਉਹ ਜੇ ਪੰਜਾਬ ਦੀ ਸੁੱਖ ਮੰਗਣਗੇ ਤਾਂ ਟੂਰਨਾਮੈਂਟ ਤਾਂ ਸਾਡੀਆਂ ਤੁੰਬੀਆਂ ਤਾਂ ਖੜਕਣੀਆਂ ਐਮਐਲਏ ਸ਼ ਐਮਐਲਏ ਤਾਂ ਬਣਨੇ ਆ ਹੂੰ ਦੇ ਸਭ ਪਰ ਸਹੀ ਦੇਖੋ ਖੁਸ਼ਹਾਲੀ ਹੋਊਗੀ। ਉਹ ਨਾ ਇਸ ਟਾਈਮ ਪੰਜਾਬ ਖੁਸ਼ਹਾਲ ਨਹੀਂ। ਵੀ ਹੁਣ ਥੋੜੀ ਜਿਹੀ ਕ੍ਰਿਟੀਕਲ ਸਿਚੁਏਸ਼ਨ ਹੈ ਜੋ ਤੁਸੀਂ ਕੁਐਸਚਨ ਕਰ ਰਹੇ ਹਨ। ਉਹਦੇ ਹਿਸਾਬ ਨਾਲ ਤਾਂ ਫਿਰ ਤੁਹਾਡੇ ਦਾ ਕੁਐਸਚਨ ਹੈ ਅਸੀਂ ਤਾਂ ਫਿਰ ਚਾਹੁੰਦੇ ਆਂ ਵੀ ਅਸੀਂ ਉਹ ਚੀਜ਼ ਕਰ ਰਹੇ ਹਾਂ। ਹੋ ਸਕਦਾ ਇਹ ਗੱਲਾਂ ਗੋਲ ਮੋਲ ਲੱਗਦੀਆਂ ਹੋਣ। ਪਰ ਸਾਡੀ ਅਰਦਾਸ ਬੇਨਤੀ ਇਹ ਵੀ ਇਹ ਕੋਈ ਮਹਾਰਾ ਸੱਚੇ ਪਾਤਸ਼ਾਹ ਕੋਈ ਇਦਾਂ ਦਾ ਪਾਣਾ ਵਰਤਾਵੇ। ਸਾਡੀ ਏਕਤਾ ਹੋਵੇ ਅਸੀਂ ਇੱਕ ਮੁੱਠ ਹੋਈਏ ਅਸੀਂ ਪੰਜਾਬ ਦੇ ਭਲੇ ਲਈ ਸੋਚੀਏ ਆ ਜਿਹੜੀਆਂ ਕਾਂਗਿਆਰੀਆਂ ਇਹ ਆਪਰੇ ਕਿਸੇ ਢੰਗ ਦੀ ਦਵਾ ਛਟਕਾ ਕੇ ਮਹਾਰਾਜ ਇਹਨਾਂ ਜ਼ਾਲਿਆਂ ਨੂੰ ਮਾਰ ਦੇਵੇ ਹਨਾ ਛੋਕਲ ਮੇਲੇ ਦੀ ਗੱਲ ਨਹੀਂ ਹੋ ਸਕਦੀ ਕਿਉਂਕਿ ਪੰਜਾਬ ਲਈ ਜੇ ਅਸੀਂ ਆਂ ਗਾਂਧੀਆਂ ਨਸਲਾਂ ਜਿਹੜੀਆਂ ਸਾਡੀਆਂ ਉਹ ਪੰਜਾਬ ਤਾਂ ਹੀ ਚੱਲਣਾ ਜੇ ਉਹਨਾਂ ਵਾਰੀ ਸੋਚਾਂਗੇ ਤਾਂ ਕੋਈ ਸਾਡਾ ਵੀ ਬੱਚਾ ਸਾਡੇ ਗਾਂ ਮਹਾਰਾਜ ਚਲੋ ਬਾਂਛਤਰੀ ਆਂ ਗਾਂ ਸਾਡੇ ਪੁੱਤ-ਪੋਤੇ ਤੁਹਾਡੇ ਹੋਰ ਜਿਹੜੇ ਹੈਗੇ ਉਹਨਾਂ ਦੇ ਵੀ ਤੁਰਨੇ ਆ ਨਾ ਆਪਾਂ ਉਹਨਾਂ ਦਾ ਵੀ ਸੋਚੀਏ ਜੇ ਮੈਂ ਹੁਣ ਆਪਣਾ ਸੋਚਦਾ ਫਿਰ ਆਪਾਂ ਤਾਂ ਠੀਕ ਆ ਹੁਣ ਨਾਂ ਬਣਿਆ ਪੰਜਾਬ ਜਾਣ ਦਾ ਆ ਚਾਹੇ ਚੰਗੇ ਆ ਚਾਹੇ ਮਾੜੇ ਆ ਹਨਾ ਤੇ ਫਿਰ ਕਹਾਣੀ ਖਤਮ ਆ ਫਿਰ ਕਿਸੇ ਲਈ ਵੀ ਸੋਚੋਗੇ ਉਹ ਉੱਤੇ ਮਹਾਰਾਜ ਵੀ ਤੁਹਾਡੇ ਲਈ ਹੋਰ ਵੱਧ ਸੋਚਦਾ ਹੂੰ ਇਦਾਂ ਨਹੀਂ ਵੀ ਆਪਾਂ ਉਹੀ ਗੱਲ ਕੁਝ ਸੋਚਿਆ ਕਿ ਪੋਲਿਟਿਕਸ ਦੇ ਵਿੱਚ ਤੁਸੀਂ ਅੱਜ ਦੇ ਨਹੀਂ ਐਕਟਿਵ ਹਾਂਜੀ ਮੈਂ ਪਹਿਲਾਂ ਵੀ ਤੁਹਾਨੂੰ ਹਾਂ ਦੇਖੋ ਸਾਡੇ ਅਸੀਂ ਸੋਚਦੇ ਬਹੁਤ ਆ ਸੋਚਿਆ ਵੀ ਕਿੰਦਾ ਕੀ ਕੀਤਾ ਜਾ ਸਕਦਾ ਰੋਲ ਮਾਪ ਕੀ ਹੈ ਪੰਜਾਬ ਦਾ ਮੈਂ ਤੁਹਾਨੂੰ ਦੱਸ ਦਦਾ ਬਣਾਇਆ ਜਾ ਸਕਦਾ ਮੈਂ ਦੱਸਦਾ ਜੀ ਤੁਹਾਨੂੰ ਸੋਚਦਾ ਮੈਂ ਤਾਂ ਕੁਝ ਵੀ ਚੀਜ਼ ਨਹੀਂ ਹੋਰ ਦੁਨੀਆ ਬਹੁਤ ਜ਼ਿਆਦਾ ਸੋਚਦੀ ਹੁੰਦੀ ਬਹੁਤ ਲੋਕ ਬੈਠੇ ਆ ਜਿਨ੍ਹਾਂ ਦੇ ਅੰਦਰ ਤੜਪਿਆ ਪਰ ਕਈ ਵਾਰੀ ਤੁਹਾਡੇ ਕੋਲ ਪਾਵਰ ਨਹੀਂ ਹੁੰਦੀ ਹੈਨਾ ਤੁਸੀਂ ਕੁਝ ਕਰ ਹੀ ਨਹੀਂ ਸਕਦੇ ਹੂੰ ਉੱਥੇ ਫੇ ਸਾਡਾ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਆ ਹਨਾ ਆਪਣੇ ਜਿੰਨੇ ਜੋਗੇ ਉਹਨੇ ਇੱਥੇ ਕਿਤੇ ਤੂੰ ਤੂੰ ਮੈਂ ਹੁੰਦੀ ਆ ਕਿਸੇ ਦੀ ਤੇ ਆਪਾਂ ਉੱਚ ਹਮੇਸ਼ਾ ਗੁੱਡ ਬ੍ਰੇਜ ਬਣੇ ਆ ਜੇ ਪੋਲੀਟੀਸ਼ਨ ਬੰਦਾ ਮੈਂ ਇੱਥੇ ਪਿੰਡ ਦਾ ਇੱਕ ਬੰਦਾ ਸੀ ਸਾਡਾ ਕਿਉਂਕਿ ਇੱਥੇ ਪੋਲੀਟੀਸ਼ਨ ਤੁਹਾਨੂੰ ਦੱਸਿਆ ਪੋਲੀਟੀਸ਼ਨਾਂ ਦਾ ਵੀ ਪਿੰਡ ਆ ਇਹ ਮੈਂ ਪਹਿਲਾਂ ਖੰਨੀ ਗੱਲ ਸਾਂਝੀ ਕੀਤੀ ਕਿ ਨਹੀਂ ਸਰਦਾਰ ਸੁਵਾਰਨ ਸਿੰਘ ਮੈਂ ਸਰਦਾਰ ਬਲਬੀਰ ਸਿੰਘ ਮੈਂਬਰ ਆਫ ਪਾਰਲੀਮੈਂਟ ਤੇ ਜਗਿੰਦਰਪਾਲ ਪਾਂਡੇ ਰਕੇਸ਼ ਪਾਂਡੇ ਵੀ ਇੱਥੇ ਦੇ ਤੁਹਾਡੇ ਲੁਧਿਆਣੇ ਲੁਧਿਆਣੇ ਦੇ ਰਕੇਸ਼ ਪਾਂਡੇ ਆ ਪਿੰਡ ਉਹਨਾਂ ਦਾ ਅਸਲੀ ਆ ਜਗਿੰਦਰਪਾਲ ਪਾਂਡੇ ਦਾ ਚੌਧਰੀ ਦਰਸ਼ਨ ਸਿੰਘ ਹੋਰ ਚੌਧਰੀ ਪਰਿਵਾਰ ਆ ਹੋਰ ਕੈਨੇਡਾ 'ਚ ਵੀ ਸਾਡੇ ਬਣੇ ਪੋਲੀਟੀਸ਼ੀਅਨ ਪਾਂਡੇ ਦਾ 25 ਸਾਲ ਹੀ ਲਗਾਤਾਰ ਐਮਐਲਏ ਬਣਦੇ ਰਹੇ ਆ ਮੈਂ ਕਿਹ ਕੁ ਛੋਟੀ ਗੱਲ ਥੋੜੂਗਾ ਤੇ ਮੰਤਰੀ ਵੀ ਬਣੇ ਆ ਸੋ ਪੋਲੀਟਿਕਸ ਜੋ ਮੈਂ ਇੱਕ ਬਜ਼ੁਰਗ ਸੀਗੇ ਸਾਡੇ ਇੱਥੇ ਉਹ बार-बार ਸਾਨੂੰ ਉਹਨਾਂ ਨੇ ਸਮਝਾਉਣਾ ਪਤਾ ਨਹੀਂ ਕੀ ਰੱਬ ਦੀ ਰਜਾ ਸੀ ਉਹਨਾਂ ਦੀ ਵੀ ਫੈਮਿਲੀ ਉਹਨਾਂ ਦੇ ਵੀ ਬੱਚੇ ਪਰ ਸਾਨੂੰ ਰੋਕ ਕੇ ਉਹਨਾਂ ਨੇ ਹਮੇਸ਼ਾ ਹੀ ਵਧੀਆ ਗੱਲਾਂ ਸਮਝਾਈਆਂ ਤੇ ਇੱਕ ਵਾਰੀ ਪੋਲੀਟਿਕਸ ਦੀ ਵੀ ਗੱਲ ਹੋਈ ਹੁਣ ਉਹ ਨਹੀਂ ਆਪਣੇ ਵਿੱਚ ਉਹਨਾਂ ਨੇ ਕਿਹਾ ਹੀ ਕਹਿੰਦੇ ਵੀ ਪੋਲੀਟਿਕਸ ਆ ਜੇ ਤਾਂ ਤੁਸੀਂ ਪੋਲੀਟਿਕਸ ਇਦਾਂ ਕਿਹਾ ਹਨਾ ਪਰ ਜਦੋਂ ਉਹਨੂੰ ਦੂਜੇ ਪਾਸੇ ਲੱਦ ਕੇ ਦੇਖੋ ਪਿੱਛੇ ਕੋਈ ਗੰਦੀ ਗੱਲ ਲਿਖੀ ਹੋਣੀ ਹੈ ਪਰ ਜੇ ਤੁਸੀਂ ਪੋਲੀਟਿਕਸ ਚੰਗੀ ਕਰਦੇ ਆ ਚੰਗੀ ਵੀ ਹੋ ਸਕਦੀ ਹੈ ਚੰਗੀ ਮਾੜੀ ਦੋਨੇ ਚੀਜ਼ਾਂ ਤਾਂ ਹੈਗੀਆਂ ਹੀ ਆ। ਦਿਨ ਰਾਤ